ਵੱਡੀ ਖਬਰ ਸਾਹਮਣੇ ਆ ਰਹੀ ਹੈ, ਛੋਟੇ ਸਰਕਾਰੀ ਬੈਂਕ ਖਤਮ ਹੋਣ ਜਾ ਰਹੇ ਨੇ। ਜੀ ਹਾਂ, ਬੇਹੱਦ ਵੱਡੀ ਖਬਰ ਹੈ, ਛੋਟੇ ਸਰਕਾਰੀ ਬੈਂਕ ਜਿਹੜੇ ਨੇ ਉਹ ਖਤਮ ਹੋਣ ਜਾ ਰਹੇ ਨੇ। ਸਰਕਾਰ ਨੇ ਵੱਡੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਤੁਹਾਡਾ ਪੈਸਾ ਜਿਹੜਾ ਹੈ ਦੂਸਰੇ ਬੈਂਕਾਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਇਹਨਾਂ ਬੈਂਕਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਖਾਤੇ ਨੇ, ਧਿਆਨ ਨਾਲ ਖਬਰ ਸੁਣ ਲੈਣ ਤੇ ਅੱਗੇ ਵੀ ਸਾਂਝੀ ਕਰ ਦੇਣ। ਦੱਸ ਦਈਏ ਕਿ ਭਾਰਤ ਦਾ ਬੈਂਕਿੰਗ ਖੇਤਰ ਇੱਕ ਹੋਰ ਵੱਡੇ ਬਦਲਾਅ ਲਈ ਤਿਆਰ ਹੈ। ਦੱਸ ਦਈਏ, ਸਰਕਾਰ ਦੇ ਵੱਲੋਂ ਛੋਟੇ ਜਨਤਕ ਖੇਤਰ ਦੇ ਬੈਂਕਾਂ ਦੇ ਰਲੇਵੇਂ ਨਾਲ ਅੱਗੇ ਵਧ ਰਹੀ ਹੈ ਤੇ ਸੰਭਾਵੀ ਤੌਰ ਤੇ ਉਹਨਾਂ ਨੂੰ ਵੱਡੇ ਬੈਂਕਾਂ ਦੇ ਨਾਲ ਰਲੇਵੇਂ ਕਰ ਸਕਦੀ ਹੈ। ਤੇ ਮਨੀ ਕੰਟਰੋਲ ਦੀ ਇੱਕ ਰਿਪੋਰਟ ਵਿੱਚ ਸਰਕਾਰੀ ਸੂਤਰਾਂ ਦਾ ਹਵਾਲਾ ਦਿੱਤਾ ਗਿਆ ਹੈ। ਇਸ ਰਲੇਵੇਂ ਦਾ ਉਦੇਸ਼ ਜਨਤਕ ਖੇਤਰ ਦੇ ਬੈਂਕਾਂ ਨੂੰ ਹੋਰ ਸੁਚਾਰੂ ਬਣਾਉਣਾ ਤੇ ਉਹਨਾਂ ਦੀ ਗਿਣਤੀ ਘਟਾਉਣ ਅਤੇ ਉਹਨਾਂ ਨੂੰ ਇੱਕ ਇਕਾਈ ਵਜੋਂ ਮਜ਼ਬੂਤ ਕਰਨਾ ਹੈ। ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਕਿਹਨਾਂ ਛੋਟੇ ਬੈਂਕਾਂ ਨੂੰ ਖਤਮ ਕਰਕੇ ਉਹਨਾਂ ਨੂੰ ਵੱਡਿਆਂ ਦੇ ਨਾਲ ਰਲਾ ਦਿੱਤਾ ਜਾਵੇਗਾ। ਦੱਸ ਦਈਏ, ਛੋਟੇ ਬੈਂਕ ਕਿਹੜੇ ਵੱਡੇ ਬੈਂਕਾਂ ਨਾਲ ਰਲਣਗੇ, ਉਹਨਾਂ ਦੀ ਜਾਣਕਾਰੀ ਤੁਸੀਂ ਧਿਆਨ ਨਾਲ ਸੁਣ ਲਓ ਤੇ ਬਾਕੀਆਂ ਨਾਲ ਵੀ ਸਾਂਝੀ ਕਰ ਦਿਓ। ਸਰਕਾਰੀ ਸੂਤਰਾਂ ਨੇ ਦੱਸਿਆ ਹੈ ਕਿ Indian Overseas Bank I O B, Central Bank of India C B I, Bank of India B O I ਅਤੇ ਬੈਂਕ ਆਫ ਮਹਾਰਾਸ਼ਟਰ B O M ਨੂੰ Punjab National Bank P N B, Bank of Baroda B O B ਅਤੇ State Bank of India S B I ਵਰਗੇ ਵੱਡੇ ਬੈਂਕਾਂ ਨਾਲ ਰਲੇਵਾਂ ਕੀਤਾ ਜਾ ਸਕਦਾ ਹੈ। ਉੱਪਰ ਦੱਸ ਦਈਏ ਕਿ ਇੱਕ ਸੂਤਰਾਂ ਨੇ ਮੁਤਾਬਕ ਕਿਹਾ ਗਿਆ ਹੈ ਕਿ Indian Overseas Bank, Central Bank of India, Bank of India ਅਤੇ ਬੈਂਕ ਆਫ ਮਹਾਰਾਸ਼ਟਰ ਨੂੰ Punjab National Bank, Bank of Baroda ਅਤੇ ਸਟੇਟ ਬੈਂਕ ਆਫ ਇੰਡੀਆ ਵਰਗੇ ਵੱਡੇ ਬੈਂਕਾਂ ਨਾਲ ਮਿਲਾਉਣ ਦਾ ਪ੍ਰਸਤਾਵ ਤਿਆਰ ਕੀਤਾ ਗਿਆ ਹੈ। ਤਾਂ ਦੇਖ ਸਕਦੇ ਹੋ, ਇਹ ਸੂਤਰਾਂ ਦੇ ਹਵਾਲੇ ਤੋਂ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਹਿਲਾਂ ਕੈਬਨਿਟ, ਫਿਰ ਪੀਐਮਓ ਕੋਲ ਜਾਵੇਗਾ ਇਹ ਪ੍ਰਸਤਾਵ। ਯੋਜਨਾ ਨੂੰ ਪਹਿਲਾਂ ਸੀਨੀਅਰ ਕੈਬਨਿਟ ਪੱਧਰ ਤੇ ਅਧਿਕਾਰੀਆਂ ਦੁਆਰਾ ਰਿਕਾਰਡ ਕੀਤਾ ਜਾਵੇਗਾ ਤੇ ਫਿਰ ਪੀਐਮਓ ਦੁਆਰਾ ਸਮੀਖਿਆ ਕੀਤੀ ਜਾਵੇਗੀ। ਵਿਚਾਰ ਵਟਾਂਦਰੇ ਵਿੱਤੀ ਸਾਲ ਦੋ ਹਜ਼ਾਰ ਸਤਾਈ ਤੱਕ ਜਾਰੀ ਰਹਿਣ ਦੀ ਉਮੀਦ ਹੈ ਤੇ ਉਸ ਸਾਲ ਦੇ ਅੰਦਰ ਇੱਕ ਰੋਡ ਮੈਪ ਨੂੰ ਅੰਤਿਮ ਰੂਪ ਦਿੱਤਾ ਜਾ ਸਕਦਾ। ਹਾਲਾਂਕਿ ਸੰਬੰਧਿਤ ਬੈਂਕਾਂ ਦੇ ਵਿਚਾਰ ਮੰਗੇ ਜਾਣਗੇ ਤੇ ਸਲਾਹ ਮਸ਼ਵਰੇ ਲਈ ਸਮਾਂ ਦਿੱਤਾ ਜਾਵੇਗਾ। ਸੂਤਰ ਨੇ ਕਿਹਾ ਹੈ ਕਿ ਸਰਕਾਰ ਕੋਈ ਵੀ ਰਸਮੀ ਐਲਾਨ ਕਰਨ ਤੋਂ ਪਹਿਲਾਂ ਅੰਦਰੂਨੀ ਸਹਿਮਤੀ ਬਣਾਉਣਾ ਚਾਹੁੰਦੀ ਹੈ। ਇਹ ਵਿਕਾਸ ਅਜਿਹੇ ਸਮੇਂ ਹੋਇਆ ਹੈ ਜਦੋਂ ਕੇਂਦਰ ਸਰਕਾਰ ਜਨਤਕ ਖੇਤਰ ਦੇ ਬੈਂਕਾਂ ਦੇ ਏਕੀਕਰਨ ਨੂੰ ਮੁੜ ਸੁਰਜੀਤ ਕਰਨ ਦੇ ਵਿਚਾਰ ਕਰ ਰਹੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਵੀਹ ਦੇ ਵਿਚਕਾਰ ਸਰਕਾਰ ਨੇ ਦਸ ਜਨਤਕ ਖੇਤਰ ਦੇ ਬੈਂਕਾਂ ਨੂੰ ਚਾਰ ਵੱਡੀਆਂ ਸੰਸਥਾਵਾਂ ਦੇ ਵਿੱਚ ਮਿਲਾ ਦਿੱਤਾ ਸੀ, ਜਿਸ ਨਾਲ ਜਨਤਕ ਖੇਤਰ ਦੇ ਬੈਂਕਾਂ ਦੀ ਗਿਣਤੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਤਾਈ ਤੋਂ ਘਟ ਕੇ ਬਾਰਾਂ ਹੋ ਗਈ ਸੀ। ਓਰੀਐਂਟਲ ਬੈਂਕ ਆਫ ਕਾਮਰਸ ਅਤੇ ਯੂਨਾਈਟਿਡ ਬੈਂਕ ਆਫ ਇੰਡੀਆ the PNB ਨਾਲ ਰਲੇਵਾ ਹੋ ਗਿਆ ਹੈ, ਜਦਕਿ ਸਿੰਡੀਕੇਟ ਬੈਂਕ ਦਾ ਕੈਨਰਾ ਬੈਂਕ ਨਾਲ ਰਲੇਵਾ ਹੋ ਚੁੱਕਿਆ ਹੈ। ਤਾਂ ਇਸੇ ਤਰੀਕੇ ਦੇ ਨਾਲ ਹੁਣ ਦੇਖ ਸਕਦੇ ਹੋ ਕਿ ਛੇਤੀ ਹੀ ਅਜਿਹਾ ਪ੍ਰਸਤਾਵ ਪਾਸ ਕੀਤਾ ਜਾਵੇਗਾ ਜਿਸ ਦੇ ਵਿੱਚ ਜਿਹੜੇ ਛੋਟੇ ਸਰਕਾਰੀ ਬੈਂਕ ਨੇ ਉਹ ਵੱਡੇ ਵੱਡੇ ਬੈਂਕਾਂ ਦੇ ਨਾਲ ਰਲੇਵਾਂ ਕਰ ਲੈਣਗੇ। ਤਾਂ ਜਿਨ੍ਹਾਂ ਜਿਨ੍ਹਾਂ ਦੇ ਖਾਤੇ ਨੇ ਇਹਨਾਂ ਦੇ ਵਿੱਚ, ਉਹ ਹੁਣ ਤੋਂ ਹੀ ਗੌਰ ਕਰ ਲੈਣ, ਇੱਕ ਵੱਡੀ ਸਕੀਮ ਤੇ ਵੱਡਾ ਪ੍ਰਸਤਾਵ ਪਾਰਿਤ ਹੋ ਸਕਦਾ ਹੈ।